ਲੈ ਮਿੱਤਰੋ, ਚੱਲੇ ਸੀਗੇ ਕੁਫਰੀ ਨੂੰ ਤੇ ਰਾਸਤੇ 'ਚ ਬਾਈ ਸਾਨੂੰ ਮਿਲ ਗਏ ਯਾਕ, ਦੇਖ ਸਕਦੇ ਹੋ ਹਨਾ, ਜਾਨਵਰ ਚੈੱਕ ਕਰੋ। ਤੇ ਬਾਈ ਤੁਸੀਂ ਬਾਈ ਇਹਦੇ ਉੱਪਰ ਬੈਠ ਕੇ ਫੋਟੋ ਖਿਚਵਾ ਸਕਦੇ ਹੋਗੇ, ਦੇਖ ਸਕਦੇ ਹੋ ਨਾ। ਜੇ ਬਾਈ ਬਿਨਾਂ ਡਰੈਸ ਤੋਂ ਖਿਚਾਉਣੀ ਆਗੀ ਫਿਰ ਤਾਂ ਹੁੰਦਾ ਜੀ ਇਹਦਾ ਸੌ ਰੁਪਈਆ ਨਾ। ਤੇ ਜੇ ਬਾਈ ਡਰੈਸ ਪਾ ਕੇ, ਤੁਹਾਨੂੰ ਪਹਿਲਾਂ ਆਪਾਂ ਡਰੈਸ ਵੀ ਦਿਖਾ ਦਈਏ, ਜੇ ਡਰੈਸ ਪਾ ਕੇ ਤਾਂ ਤੁਹਾਨੂੰ ਫੋਟੋ ਦੇਂਗੇ ਤਾਂ ਢਾਈ ਸੌ ਰੁਪਈਆ ਬਾਈ। ਇਹ ਸਾਰੀ ਡਰੈਸਾਂ ਨੇ, ਜਵੈਲਰੀ ਹੈਗੀ, ਚੈੱਕ ਕਰੋ ਬਾਈ। ਤੇ ਐਦਾਂ ਕਰਕੇ ਬਾਈ ਫੋਟੋ ਆ ਨਾ, ਚੈੱਕ ਕਰੋ, ਐਦਾਂ ਕਰਕੇ ਹੋ ਜਾਂਦਾ ਹੁੰਦਾ ਨਾ। ਇਹ ਸਾਰੀ ਡਰੈਸ ਆ ਗਈ ਆ। ਬਾਕੀ ਬਾਈ ਦੇਖ ਸਕਦੇ ਟੋਪੀ ਵਗੈਰਾ ਤੇ ਆ ਸਾਰਾ ਕੁਝ ਸਮਾਨ ਪਿਆ, ਫੁੱਲ ਫੱਲ ਵਗੈਰਾ ਨਾ, ਇਹ ਲਾ ਕੇ ਵੀ ਤੁਸੀਂ ਫੋਟੋ ਖਿੱਚ ਸਕਦੇ ਹੋ। ਤੇ ਤੁਹਾਨੂੰ ਯਾਕ ਦਿਖਾ ਦਈਏ ਆਪਾਂ, ਦੇਖੋ ਬਾਈ ਚਾਰੇ ਪਾਸੇ ਘੁੰਮ ਕੇ ਦਿਖਾਵਾਂਗੇ ਤੁਹਾਨੂੰ। ਇੱਕ ਤਾਂ ਇਹ ਆ ਬਾਈ ਵਾਈਟ ਜਿਹਾ ਤੇ ਇੱਕ ਉਹ ਬਲੈਕ ਜਿਹਾ ਹਨਾ। ਤੇ ਜਦੋਂ ਫੋਟੋਆਂ ਖਿਚਵਾ ਰਹੇ ਨੇ ਉੱਪਰ ਬੈਠ ਕੇ, ਬੰਦਾ ਆਉਂਦਾ ਨਾ ਪਹਾੜਾਂ 'ਚ ਘੁੰਮਣ ਵਾਸਤੇ, ਚਲੋ ਇਹੋ ਜਿਹਾ ਕੁਝ ਹੋ ਹੀ ਜਾਂਦਾ ਹੁੰਦਾ। ਬਾਈ ਕਰ ਲਈ ਗੱਲਬਾਤ, ਕਿਵੇਂ ਕਹਿੰਦੇ ਨੇ ਬਾਈ?
ਯਾ ਇਹ ਤਾਂ ਕਹਿੰਦੇ ਕਿ ਯਾਰ ਜੇ ਤਾਂ ਤੁਸੀਂ ਸਿੰਪਲ ਕੱਲੀ ਫੋਟੋ ਕਰਾਉਣੀ ਆ, ਹਾਂ, ਜਿੱਦਾਂ ਆਪਾਂ ਤਾਂ ਸੌ ਰੁਪਇਆ ਇੱਕ ਜਣੇ ਦਾ ਇੱਕ ਫੋਟੋ ਦਾ।
ਹਾਂ, ਐਦਾਂ ਹੀ ਆਪਾਂ ਜਿਵੇਂ ਆ ਰਿਹਾ। ਠੀਕ ਆ, ਸੌ ਰੁਪਈਆ।
ਹਾਂ, ਸੌ ਸੌ ਰੁਪਇਆ ਇੱਕ ਜਣੇ ਦਾ।
ਨਹੀਂ
ਨਹੀਂ ਤਾਂ ਕਹਿੰਦੇ ਜੇ ਤੁਸੀਂ ਉਹਦੀ ਪੂਰੀ ਪ੍ਰੋਪਰ ਡਰੈਸ ਵਗੈਰਾ ਤਾਂ ਕਹਿੰਦੇ ਅੱਡ ਚਾਰਜ ਉਹਦਾ।
ਅੱਛਾ, ਦੋ ਢਾਈ ਸੌ ਰੁਪਈਆ ਮੈਨੂੰ ਲੱਗਦਾ ਨਾ।
ਹਾਂ, ਦੋ ਢਾਈ ਸੌ ਤਿੰਨ ਸੌ
ਪੁੱਛਦੇ ਆ ਵੀ ਇਹਦੇ ਵੀ ਡਰੈਸ ਦੇ ਕਿੰਨੇ ਰੁਪਏ ਨਾ ਆ ਜਾ। ਲੈ ਮਿੱਤਰੋ ਦੇਖ ਸਕਦੇ ਹੋ। ਕਿਤਨੇ ਰੁਪਏ ਇਸਕੇ ਡਰੈਸ ਕੇ?
फोटो बनती है, अगर तो फोटो निकालनी है तो फिर याक पे ड्रेस का ढाई सौ रुपये।
ਢਾਈ ਸੌ ਰੁਪਿਆ ਵਿਦ ਡਰੈਸ। ਲੈ ਵੀ ਢਾਈ ਸੌ ਰੁਪਿਆ ਬਈ ਡਰੈਸ ਨਾਲ ਹਨਾ। ਹਾਂ, ਵਿਦ ਡਰੈਸ ਢਾਈ ਸੌ ਰੁਪਿਆ। ਫੋਟੋ ਵੀ ਨਾਲ ਦੇਣਗੇ ਤੁਹਾਨੂੰ ਨਾ ਖਿੱਚ ਕੇ ਪੂਰੀ।
ਫੋਟੋ ਕੱਢ ਕੇ।
ਤੇ ਉਹ ਬਾਈ ਰੈਡੀ ਆ, ਦੇਖ ਸਕਦੇ।
ਹਾਂ ਭਾਜੀ ਲੱਗਿਆ ਪੂਰੀ ਹੁਣ ਆਪਦੀ ਤਿਆਰੀ ਕਰਨ, ਫੋਟੋ ਕਰਾਉਣੀ ਭਾਜੀ ਨੇ ਕਹਿੰਦਾ।
ਹਾਂ ਲੈ ਮੈਡਮ ਜ਼ਰੂਰੀ ਹੈ ਜੀ,
ਭਾਜੀ, ਹਾਂ ਭਾਜੀ ਕਿੱਥੋਂ ਆਏ?
ਸਹੀ ਬਾਤ। ਕਹਾਂ ਸੇ? ਅੰਮ੍ਰਿਤਸਰ।
ਅੰਮ੍ਰਿਤਸਰ ਤੋਂ। ਭਾਜੀ ਪੰਜਾਬੀ ਭਰਾ ਆਪਣੇ।
ਲੈ ਵੀ ਤਾਂ ਅੰਮ੍ਰਿਤਸਰ ਤੋਂ ਹੈ, ਪੰਜਾਬੀ ਭਰਾ ਨੇ ਆਪਣੇ ਮੇਰੇ ਤਾਂ। ਲੈ ਵੀ ਅੰਮ੍ਰਿਤਸਰ
ਭਾਜੀ ਡਰ ਵੀ ਜ਼ਰੂਰੀ ਹੈ।
ਡਰ ਵੀ ਆ। ਲੈ ਮਿੱਤਰੋ ਦੇਖ ਸਕਦੇ ਹੋ ਨਾ ਤੁਸੀਂ ਬਈ ਫੋਟੋ ਕਰਵਾ ਸਕਦੇ ਹੋਗੇ। ਤੇ ਸਿੰਪਲ ਬਈ ਸੌ ਰੁਪਈਆ ਤੇ ਡਰੈਸ ਪਾ ਕੇ ਫੁੱਲ ਡਰੈਸ ਤਾਂ ਢਾਈ ਸੌ ਰੁਪਈਆ ਬਈ ਇਹਦਾ, ਦੇਖ ਸਕਦੇ ਹੋ ਨਾ।